ਪਾਤਣਾ ਸ਼ਹਿਰ ਅੰਦਰ ਅੱਜ ਇੱਕ ਬਹੁਤ ਦਰਦਨਾਕ ਘਟਨਾ ਵਾਪਰਨ ਕਾਰਨ ਤਿੰਨ ਨਵਾਲਕ ਬੱਚੀਆਂ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ। ਇਹ ਹਾਸਾ ਉਸ ਵਕਤ ਵਾਪਰਿਆ ਜਦੋਂ ਦਿਨ ਦੇ 3 ਵਜੇ ਦੇ ਕਰੀਬ ਭਾਰੀ ਬਾਰਸ਼ ਹੋਣ ਕਾਰਨ ਘਰ ਅੰਦਰ ਖੇਡ ਰਹੇ ਸਨ ਤਾਂ ਅਚਾਨਕ ਚੱਲ ਰਹੇ ਪੱਖੇ ਵਿੱਚ ਕਰੰਟ ਔਨ ਕਰਕੇ ਤਿੰਨੋਂ ਬੱਚੀਆਂ ਬਿਜਲੀ ਦੇ ਕਰੰਟ ਦੀ ਲਿਬੇਟ ਵਿੱਚ ਆ ਗਈਆਂ ਜਿੱਥੇ ਤਿੰਨ ਹੀ ਬੱਚੀਆਂ ਦੀ ਮੌਕੇ ਤੇ ਮੌਤ ਹੋ ਗਈ। ਇਹ ਪ੍ਰਵਾਸੀ ਪਰਿਵਾਰ ਦੇ ਤਿੰਨ ਬੇਟੀਆਂ ਜਿਨ੍ਹਾਂ ਜੋ ਹਮੇਸ਼ਾ ਲਈ ਮਾਪਿਆਂ ਨੂੰ ਵਿਛੋੜਾ ਦੇ ਗਈਆਂ ਮੌਕੇ ਇਹ ਘਟਨਾ ਸਥਾਨ ਵਾਲੀ ਥਾਂ ਤੇ ਪਾਤੜਾ ਸਿਟੀ ਚੌਕੀ ਮੁਖੀ ਕੁਲਵੀਰ ਸਿੰਘ ਸਮੇਤ ਪੁਲਿਸ ਪਾਰਟੀ ਪਹੁੰਚ ਕੇ ਬੱਚੇ ਦੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਮਾਣਾ ਭੇਜ ਦਿੱਤਾ ਗਿਆ ਹੈ। ਵਿਸ਼ੇਸ਼ ਰਿਪੋਰਟ ਹਰਪਜਨ ਸਿੰਘ ਮਹਿਰੂਕ ਪਾਤੜਾ यहाँ पर कितने समय से रह रहे थे और जो हादसा हुआ उस वक्त कहाँ पर थे तुम क्योंकि ये वो पाँच साल से राज काम पर गया था बाबू और उसको बाद जो आया था तीनों बच्चा तीनों साइड फेंका था फिर उसको दिल में हुआ बच्चा सुता है उठा उठा कर मंजे बाप पाई फिर वो अपना पति लवे फोन किया हाँ तीनों के तीनों तीन फेंका था कोई इधर था कोई इधर था कोई इधर था तो आपको बात चला कि हमको नहीं पता हमारा पोता खेल रहा था वही गया बताने दादी उधर रो रहा था दादी फिर हम भाजी आई पता नहीं क्या हो गया रो रहा फिर आई थी उरे देखा पर बच्चा वो है मैंने ने पता था ਤਾਂ ਔਰ ਕੀ ਗੱਲਬਾਤ ਹੋਈ ਆ ਇੱਥੇ ਜਿਹੜਾ ਪਤਲਾ ਦੇ ਵਿੱਚ ਇਹ ਪਤਲਾ ਦੇ ਦੁਪਹਿਰੇ ਮੀਂਹ ਮੀਂਹ ਕਾਫੀ ਆਇਆ ਸੀ ਜ਼ੋਰਦਾਰ ਆਇਆ ਸੀ ਥੋੜੇ ਸਮੇਂ ਲਈ ਉਹਦੇ ਬੱਚੇ ਖੇਡਦੇ ਬਾਹਰ ਤਿੰਨੇ ਇਕੱਠਿਆਂ ਕਿਤੇ ਅੰਦਰ ਚਲੇ ਗਏ ਅੰਦਰ ਕੋਈ ਪੱਖਾ ਲੱਗਿਆ ਸੀਗਾ ਉਹ ਲੋਹੇ ਦਾ ਮੰਜਾ ਸੀ ਉਹਦੇ ਬੱਚੇ ਟੱਪ ਦੇ ਖੇਡ ਦੇ ਉੱਤੇ ਉਹਨਾਂ ਨੂੰ ਕਰੰਟ ਲੱਗ ਗਿਆ ਤਿੰਨੇ ਇਕੱਠੇ ਨੂੰ ਕਿ ਹੁਣ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ ਤੇ ਅਗਲੀ ਨੈਕਸਟ ਕਾਰਵਾਈ ਹੈ ਜੀ ਉਹਨਾਂ ਨੂੰ ਬਿਰਾ ਕੇ ਕਾਨੂੰਨ ਅਨਸਾਰ ਕਰਾਂ ਸਰ ਕਿੰਨੀ ਉਮਰ ਹੋਣੀ ਆ ਬੱਚੇ ਦੀ ਇੱਕ ਬੱਚੀ 3 ਸਾਲ ਦੀ ਆ ਇੱਕ ਬੱਚੀ 5 ਸਾਲ ਦੀ ਔਰ ਇੱਕ ਬੱਚੀ 7 ਸਾਲ ਦੀ ਆ ਰਵਾਸੀ ਨੇ ਦੋਨੋਂ ਮੀਆਂ ਬੀਬੀ ਕੰਮਕਾਰ ਕਰਦੇ ਜ਼ਮੀਨ ਦੀ ਮਜ਼ਦੂਰੀ ਕਰਦੇ ਨੇ ਇੱਥੇ ਰਹਿੰਦੇ ਸੀ ਕਾਫੀ ਤਿੰਨ ਚਾਰ ਮਹੀਨੇ ਤੋਂ ਵੀ ਕੰਮ ਕਰਕੇ ਜਦੋਂ ਕਰੰਟ ਲੱਗ ਗਿਆ ਉਹ ਵਿੱਚ ਕੋਈ ਕਾਰਨਾਂ ਦਾ ਪਤਾ ਲੱਗਿਆ ਕਿ ਕਰੰਟ ਕਿੱਥੋਂ ਲੱਗ ਕਾਨੇ ਉਹ ਜਿਸਾਨੋਂ ਦੇਖ ਰਹੇ ਮੀਂ ਪਾਣੀ ਬਾਹਰ ਵੀ ਖੜਾ ਕਮਰੇ ਦੇ ਉਹ ਕਹਿੰਦੇ ਹੁੰਦਾ ਚੱਲ ਗਈ ਉਹਨੇ ਖੇਡਦੀ ਖੇਡਦੀਆਂ ਅੰਦਰ ਪੱਖਾ ਲੱਗਿਆ ਸੀ ਕਿ ਕਰੰਟ ਵਾਲਾ ਉਹ ਤਾਰ ਜਦੋਂ ਤਾਂ ਲਹਿ ਗਈ ਜਾਂ ਮੰਜੇ ਥੱਲੇ ਆਈ ਹੋਈ ਮੰਜੇ ਦਾ ਟੱਪਿਆ ਪਿਆ ਬੱਚੇ ਜੰਪ ਕਰ ਕਰ ਕੇ ਕੱਟੀ ਹੋਈ ਤਾਰ ਉੱਤੇ इसका करंट लगन करके हुई है क्या नाम है तुम्हारा और क्या बात होगी बच्चे की ना, मेरा नाम हमारा नाम है मोहम्मद फखरुद्दीन यहाँ पर रहते हैं पाँच साल से अच्छा तो क्या बात होगी करंट लगे जुआक था मंजे पे खेल रहा था करंट आ लग गया मंजे में कितने बच्चे थे तीन लड़की थे लड़कियाँ थे कि लड़के थे तीनों लड़की थे तीनों लड़की कितने बच्चे थे आपके पास टोटल तीन बच्चा था यही तीन बच्चे थे हाँ जी तीनों लग गए तीनों जब ग्रंट लगा आप हाथ थे हम तो जीरी लगा रहे थे उसका मम्मी भी वो भी किया था काम करना वो भी दस मिनट पहले किया था अच्छा जी तो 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 ऐसे बच्चों को लापरवाही से क्यों यहाँ रख दिया यह लापरवाही नहीं था बस दस मिनट का फेरा बस सब दिन ज्यादा उम्र के ये बच्चे थे एक सात साल का एक पाँच साल का तीन साल तो अब जिरी लगा कितने समय गए इसको हम तो जीरी आज बीस दिन से लगाते हैं तो आपको मालूम नहीं पड़ा कि जैसे बारिश के समय में बच्चों को यहाँ पर जा रहे था ध्यान उसका मम्मी भी रहता था बच्चे भी होशियार था मंजे में तार गिर गया ना तार गिर गया कहाँ से गिरा तार वो वोट वाला तार गिर गया अब क्या मांग करते हो आप क्या मांग करेंगे जो सरकार देगा वो अभी बच्चों को पोस्टमार्टम के लिए ले जाया जाए ਹਾਂਜੀ ਕਰਵਾ ਦੇ ਕਰਵਾਨੇ ਜਾ ਰਹੇ ਗੱਲ ਤਾਂ ਇਹ ਹੈ ਬਸ ਵਿਚਾਰੇ ਕੰਮ ਤੋਂ ਤੇ ਜਾ ਰਹੇ ਸੀ ਤੇ ਤਾਂ ਪਹਿਲਾਂ ਵੀ ਮੀ ਬਹੁਤ ਆਏ ਨੇ ਵੀ ਇਹ ਵੀ ਮੀ ਨਹੀਂ ਆਏ ਨੇ ਅੱਜ ਕੋਈ ਪਹਿਲੀ ਵਾਰ ਮੀ ਨਹੀਂ ਆਇਆ ਕੁਦਰਤੀ ਇਹਦੀ ਮੰਮੀ ਵੀ ਕੰਮ ਤੋਂ ਜਾ ਰਹੀ ਸੀ ਇਹ ਵੀ ਮੁੰਡਾ ਕੰਮ ਤੋਂ ਜਾ ਰਹੀ ਸੀ ਜੀ ਲੜਿਆ ਤਾਂ 20 ਦਿਨ ਹੋ ਗਏ ਜੀ ਦਿਨ ਉਹਨਾਂ ਨੂੰ ਤੇ ਪਿੱਛੇ ਉਹਨਾਂ ਨੂੰ ਪਤਾ ਲੱਗਿਆ ਵੀ ਕਰੰਟ ਲੱਗ ਗਿਆ ਤੇ ਮੰਜੇ ਨਾਲ ਕਿਤੇ ਤਾਰ ਤੂਰ ਲੱਗੀ ਹੋਣੀ ਨਾ ਦੀ ਮੋੜ ਮੋਟੀ ਉਹਦਨੇ ਤਿੰਨੇ ਬੱਚੇ ਸੁੱਤੇ ਪੇਰ ਰਹਿ ਗਏ ਬਸ ਕਿਤੇ ਪਏ ਹੋਣਗੇ ਬੀਜਨਾਲ ਬਾਹੂ ਕਮਰੇ ਵਾਲੀ ਜਾਓ ਕਿੰਨੇ ਸਮੇ ਤੋਂ ਇੱਥੇ ਰਹਿ ਰਹੇ ਸੀ ਇਹਨੂੰ ਸਮਾਂ ਤਾਂ ਵਿਚਾਰ ਨੂੰ ਰਿੰਦਰ ਨੂੰ 5-6 ਸਾਲ ਹੋ ਗਏ ਦੇਖਦਿਆਂ ਨੂੰ ਪੂਰੇ ਸਾਡੇ ਕੋਲ ਹੀ ਰਹਿੰਦਾ ਵਿਚਾਰਾ 5 ਕਿੱल्ल्या ਜੀ ਬਹੁਤ ਦੂਰ ਬੱਲਾ ਵਧੀਆ ਬੰਦਾ ਵਿਚਾਰਾ ਕੋਈ ਨਹੀਂ ਹੈਗਾ ਵੀ ਨਸ਼ੇੜੀ ਜਾਂ ਕੋਈ ਹੋਰ ਹੈ ਵਧੀਆ ਬੰਦਾ ਇਹ ਕਿੰਨੇ ਪਰਿਵਾਰ ਆਏ ਹੋਏ ਸੀ ਇੱਥੇ ਜਿਹੜੇ ਬਿਹਾਰ ਤੋਂ ਆਏ ਹੋਏ ਆ ਇਹ ਬਾਹਰ ਜਿਹੜਾ ਪਰਿਵਾਰ ਖਾਸ ਆ ਰਿਹਾ ਇੱਕ ਇਹਨਾਂ ਸਾਰੇ ਪਰਿਵਾਰ ਨੂੰ ਜਾਣਦੇ ਆ ਗੰਗਾ ਰਾਮ ਹੈ ਇੱਕ ਹਰੀ ਹੈ ਖਾਸਾ ਪਰਿਵਾਰ ਨੂੰ ਜਾਣਦੇ ਆ ਆ ਮੋਰ ਕੋਲੇ ਖੜਾ ਸਾਡੇ ਹਰੀੰਦਰ ਖਾਸੀ ਟਾਈਮ ਹੋ ਗਿਆ ਰੇਰਿੰਦਰ ਨੂੰ ਕਟੜਨ ਵੀ 25 30 ਸਾਲ ਹੋ ਗਏ ਨੇ ਸਾਡੇ ਕੋਲ ਵਧੀਆ ਪਰਿਵਾਰ ਕਿਰਾਏ ਤੇ ਰਿੰਦਰ ਕੀ ਜਾਣਨ ਨੇ ਨਾ ਨਾ ਇਹ ਤਾਂ ਕਿਰਾਏ ਤੇ ਸੀ ਜਿਹੜੇ ਲਾਲਿਆਂ ਦੇ ਕੰਮ ਤੋਂ ਨਾ ਕਰਦੇ ਨੇ ਵਿਚਾਰੇ ਨੇ ਉਹਨਾਂ ਨੂੰ ਕਹਿੰਦੇ ਕਿੱਥੇ ਕਰਾਏ ਦਵਾਂ ਉਹ ਰੇ ਬਹਿ ਜੋ ਉਹ ਰੇ ਬਹਿ ਗਏ ਵਿਚਾਰੇ ਗਰੀਬ ਬੰਦੇ ਨੇ ਵੀ ਕਿਰਾਏ ਕਿੱਥੇ ਦਵਾਂ